ਸੱਚਾ ਜੀ ਸਾਰਿਆਂ ਨੂੰ ਆ ਫਿਲਮ ਅਕਾਲ ਰਿਲੀਜ਼ ਹੋ ਚੁੱਕੀ ਹੈ ਜੀ ਆ ਪੂਰੀ ਦੁਨੀਆ ਭਰ ਦੇ ਵਿੱਚ ਤੇ ਇੰਡੀਆ ਦੇ ਵਿੱਚ ਆਪਣੇ ਪੰਜਾਬ ਜਿੱਦਣ ਦੀ ਰਿਲੀਜ਼ ਹੋਈ ਆ ਉਸ ਦਿਨ ਤੋਂ ਕੁਝ ਵਿਵਾਦ ਵੀ ਚੱਲ ਰਹੇ ਨੇ ਸੋ ਸਭ ਤੋਂ ਪਹਿਲਾਂ ਤਾਂ ਅੱਜ ਅੱਜ ਉਸੇ ਬਾਰੇ ਆਪਾਂ ਥੋੜੀ ਜੀ ਗੱਲ ਮੈਂ ਕਿਉਂਕਿ ਸਾਡੇ ਅਲੀਓ ਕੋਈ ਕਲੈਰੀਫਿਕੇਸ਼ਨ ਨਹੀਂ ਆਈ ਕਿਉਂਕਿ ਮੈਂ ਜਿਸ ਦਿਨ ਫਿਲਮ ਰਿਲੀਜ਼ ਹੋਈ ਆ ਕੈਨੇਡਾ ਆ ਗਿਆ ਫਿਲਮ ਦੇ ਪ੍ਰਚਾਰ ਦੇ ਲਈ ਤੇ ਉਸ ਤੋਂ ਬਾਅਦ ਉੱਥੇ ਹੋਇਆ ਤੇ ਮੈਨੂੰ ਲੱਗਿਆ ਕਿ ਇੱਕ ਵੀਡੀਓ ਅਪਡੇਟ ਕਰ ਦੇਣੀ ਚਾਹੀਦੀ ਹੈ ਅ ਸੋ ਜੋ ਮੈਂ ਇੰਨੇ ਦਿਨਾਂ ਦੇ ਵਿੱਚ ਸਮਝਿਆ ਮੈਂ ਤੇ ਉਹਦੇ ਰਿਗਾਰਡਿੰਗ ਇਹ ਵੀਡੀਓ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ ਕਿ ਸਾਡਾ ਜਦੋਂ ਅਸੀਂ ਫਿਲਮ ਬਣਾਉਨੇ ਆ ਬਿਲਕੁਲ ਵੀ ਇਹ ਮੰਚ ਨਹੀਂ ਹੁੰਦਾ ਕਿਉਂਕਿ ਜੇ ਸਾਨੂੰ ਪਤਾ ਹੁੰਦਾ ਵੀ ਅਸੀਂ ਸਿੱਖ ਭਾਈਚਾਰੇ ਲਈ ਜਿਨ੍ਹਾਂ ਲਈ ਆਪਾਂ ਫਿਲਮ ਬਣਾ ਰਹੇ ਆ ਉਹਨਾਂ ਨੂੰ ਇਸ ਤੇ ਇਤਰਾਜ਼ ਹੋਊਗਾ ਤਾਂ ਆਪਾਂ ਕਿਉਂ ਫਿਲਮ ਬਣਾਵਾਂਗੇ ਸਾਨੂੰ ਕੋਈ ਉਸ ਦੇ ਵਿੱਚ ਨਾਤਾ ਸਾਨੂੰ ਕੋਈ ਵਾਵਾ ਹੀ ਮਿਲੀਆਂ ਨਾ ਸਾਨੂੰ ਕੋਈ ਪੈਸੇ ਮਿਲਦੇ ਆ ਸਾਰਾ ਕੁਝ ਖਰਾਬ ਹੋਣਾ ਤੇ ਅਸੀਂ ਬਣਾਉਣ ਦਾ ਕੋਈ ਪਰਪਸ ਹੀ ਨਹੀਂਗਾ ਬਟ ਜਦੋਂ ਅਸੀਂ ਇਹ ਫਿਲਮ ਸ਼ੁਰੂ ਕੀਤੀ ਸੀ ਅਸੀਂ ਸਾਰੀਆਂ ਜਿਹੜੀਆਂ ਗਾਈਡਲਾਈਨਸ ਨੇ ਵੀ ਫਿਲਮ ਦੇ ਵਿੱਚ ਆਪਾਂ ਕੀ ਦਿਖਾ ਸਕਦੇ ਆ ਕੀ ਨਹੀਂ ਦਿਖਾ ਸਕਦੇ ਹਨਾ ਆਪਾਂ ਪਹਿਲਾਂ ਉਸ ਤੋਂ ਪਹਿਲਾਂ ਵੀ ਕਈ ਫਿਲਮਾਂ ਜਦੋਂ ਅਰਦਾਸ ਵਗੈਰਾ ਵੀ ਬਣਾਈ ਜਾ ਰਹੇ ਅਸੀਂ ਸਾਰੇ ਇਹ ਚੀਜ਼ਾਂ ਐਸ.ਪੀ.ਸੀ ਤੋਂ ਵੀ ਪੁੱਛੀਆਂ ਨੇ ਪਹਿਲਾਂ ਵੀ ਪੁੱਛੀਆਂ ਸੀ ਵੀ ਕੀ ਸਾਨੂੰ ਹਿਦਾਇਤਾਂ ਨੇ ਕੋਈ ਸਾਨੂੰ ਦੇ ਦੋ ਤਾਂ ਸਾਰੀਆਂ ਚੀਜ਼ਾਂ ਸੀ ਸਮਝ ਕੇ ਲੈ ਕੇ ਆਏ ਸੋ ਜਿਸ ਦਿਨ ਦੀ ਤੁਸੀਂ ਫਿਲਮ ਫਿਲਮ ਰਿਲੀਜ਼ ਹੋਈ ਆ ਇੱਕ ਵੀ ਬੰਦਾ ਕੋਈ ਮੈਨੂੰ ਐਦਾਂ ਕਹੇ ਜਿਹੜਾ ਕਿ ਫਿਲਮ ਨੇ ਜੀਨੇ ਫਿਲਮ ਦੇਖੀ ਆ ਤੇ ਉਹ ਪੋਸਟ ਪਾ ਕੇ ਲਿਖ ਰਿਹਾ ਹੋਵੇ ਕਿ ਅਸੀਂ ਫਿਲਮ ਦੇਖ ਕੇ ਆਏ ਫਿਲਮ ਵਧੀਆ ਨਹੀਂ ਗੀ ਜਾਂ ਫਿਲਮ ਨੇ ਸਾਨੂੰ ਗਲਤ ਗਾਈਡ ਕੀਤਾ ਸੋ ਆਪਣੇ ਜਿਹੜੇ ਨਿੰਗ ਸਿੰਘ ਵੀ ਨੇ ਜਿਹੜੇ ਜੱਥੇ ਫਿਲਮ ਦੇਖ ਕੇ ਆਏ ਨੇ ਮੈਂ ਆਪਦੀ ਲਾਈਫ ਦੇ ਵਿੱਚ ਉਹਨਾਂ ਨੂੰ ਬਿਲਕੁਲ ਕਦੇ ਨਹੀਂ ਸੀ ਜਾਣਦਾ ਨਾ ਮੈਨੂੰ ਪਤਾ ਸੀ ਤੇ ਬਟ ਇਹ ਵਿਵਾਦ ਤੋਂ ਬਾਅਦ ਅਸੀਂ ਕਈਆਂ ਨੂੰ ਕਿਹਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ ਤੁਸੀਂ ਫਿਲਮ ਦੇਖ ਕੇ ਸਾਰੋ ਦੱਸੋ ਕਿ ਅਸੀਂ ਕੀ ਗਲਤ ਕੀਤਾ ਆਪਾਂ ਨੂੰ ਠੀਕ ਕਰਦੀਏ ਤੇ ਉਹਨਾਂ ਨੇ ਜੋ ਬਾਹਰ ਆ ਕੇ ਬੋਲਿਆ ਆਪਣੇ ਆਪ ਹੀ ਬੋਲਿਆ ਤੇ ਸਾਨੂੰ ਕਿਹਾ ਕਿ ਫਿਲਮ ਵਧੀਆ ਸੋ ਮੇਰੀ ਇੱਕ ਤਾਂ ਸਾਰਿਆਂ ਨੂੰ ਪਰਸਨਲ ਰਿਕਵੈਸਟ ਹੈ ਕਿ ਪਲੀਜ਼ ਜੇ ਕਿਸੇ ਦੀ ਕੋਈ ਨਾਰਾਜ਼ਗੀ ਵੀ ਹੈ ਤੁਸੀਂ ਐਦਾਂ ਨਾ ਕਰੋ ਕਿ ਫਿਲਮ ਬਿਨਾਂ ਦੇਖੇ ਤੋਂ ਉਸ ਨਾਰਾਜ਼ਗੀ ਨੂੰ ਪ੍ਰਗਟ ਕਰੋ ਫਿਲਮ ਦੇਖੋ ਜ਼ਰੂਰ ਔਰ ਦੂਸਰਾ ਇਹ ਆ ਵੀ ਦੇਖੋ ਜੀ ਤੁਹਾਨੂੰ ਤੁਸੀਂ ਕਈ ਬੰਦਿਆਂ ਨੇ ਅਬਜੈਕਸ਼ਨ ਕੀਤਾ ਕਿ ਅਸੀਂ ਫਿਲਮ ਦੇਖਣੀ ਉਹ ਨਹੀਂ ਸਾਨੂੰ ਪਹਿਲਾਂ ਹੀ ਪਤਾ ਬਾਹਰੋਂ ਹੀ ਕਪੜੇ ਲੇੜਿਆ ਤੋਂ ਇਹ ਪਤਾ ਕਿ ਇਹ ਠੀਕ ਨਹੀਂ ਗਏ ਸੋ ਉਹ ਆਪਾਂ ਨੂੰ 9 ਅਪ੍ਰੈਲ ਨੂੰ ਹੀ ਕਿਉਂ ਪਤਾ ਲੱਗੇ ਜਦੋਂ 10 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋਣੀ ਆ ਤੁਸੀਂ 10 ਅਪ੍ਰੈਲ ਨੂੰ ਜਾ ਕੇ ਸਾਰਾ ਕੁਝ ਕੀਤਾ ਫਿਲਮ ਦਾ ਜਿਹੜਾ ਮੇਰਾ ਮੈਂ ਕੀ ਪਹਿਨੇ ਆ ਪਹਿਨੇ ਆ ਵਾਂ ਕਿਸ ਤਰ੍ਹਾਂ ਦੀ ਮੇਰੀ ਦਾੜੀ ਆ ਉਹ ਤਾਂ 2 ਜਨਵਰੀ ਨੂੰ ਹੀ ਮੇਰੇ ਜਨਮ ਦੇ ਨਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ 1.5 ਮਿੰਟ ਦਾ ਇੱਕ 1.5 ਮਿੰਟ ਦਾ ਬਾਹਰ ਕੱਢ ਦਿੱਤਾ ਉਦੋਂ 10-10 ਬਾਅਦ ਗਾਣਾ ਆ ਗਿਆ ਕਣਕਣ ਦੇ ਵਿੱਚ ਰੱਬ ਵੱਸਦਾ ਏ ਫਿਰ ਦੂਸਰਾ ਗਾਣਾ ਆਇਆ ਅਕਾਲ ਹੈ ਉਹਦੇ ਸਾਰਾ ਕੁਝ ਹੈ ਫਿਰ ਉਦੋਂ ਬਾਅਦ ਟ੍ਰੇਲਰ ਆਇਆ ਕਿਸੇ ਦਾ ਕੋਈ ਆਬਜੈਕਸ਼ਨ ਨਹੀਂ ਸੀ ਬਟ ਚਲੋ ਉਸ ਤੋਂ ਬਾਅਦ